ਦੇਖੋ, ਇਹਨਾਂ ਦਾ ਪ੍ਰਭੂ ਦਾ ਆਸ਼ੀਰਵਾਦ ਲੈਣਾ, ਖਾਟੂ ਸ਼ਾਮ ਦਾ ਆਸ਼ੀਰਵਾਦ ਹੀ ਆ ਜਿਹੜਾ ਇੰਨਾ ਕੁ ਲੋਕ ਸੇਵਾ ਦੇ ਵਿੱਚ ਤੁਰੇ ਫਿਰਦੇ ਆ। ਇਹਦੇ ਆਸ਼ੀਰਵਾਦ ਤੋਂ ਬਿਨਾਂ ਕੁਛ ਨਹੀਂ ਗਾ ਹੋਰ।
ਅੱਜ ਕੀ ਲੋਕਾਂ ਨੂੰ ਸੰਦੇਸ਼ ਦੋਗੇ? ਅੱਜ ਦੇਖੋ, ਧਾਰਮਿਕ ਜਗ੍ਹਾ ਤੇ ਪਹੁੰਚੇ ਹੋ, ਕਿੱਦਾਂ ਲੱਗ ਰਿਹਾ ਅੱਜ?
ਦੇਖੋ, ਇਹ ਧਰਮ ਦੇ ਮੰਨਣ ਦੇ ਰਸਤੇ ਅਲੱਗ-ਅਲੱਗ ਹੋ ਸਕਦੇ ਆ, ਪਰ ਧਰਮ ਇੱਕੋ ਹੀ ਆ, ਇਨਸਾਨੀਅਤ। ਜਿਹਦੇ ਅੰਦਰ ਇਨਸਾਨੀਅਤ ਆ, ਉਹਦਾ ਧਰਮ ਆਪੇ ਹੀ ਠੀਕ ਆ।
ਕੀ ਮੈਸੇਜ ਦੋਗੇ ਲੋਕਾਂ ਨੂੰ ਅੱਜ ਦੇ ਦਿਨ ਭਾਈਚਾਰਾ?
ਇਹੀ ਆ ਜੋ ਬਾਬਾ ਨਾਨਕ ਦੇ ਕੇ ਗਿਆ, 13 13 ਤੋਲੋ ਤੇ ਸੱਚ ਬੋਲੋ।
ਸਾਰਿਆਂ ਨੂੰ ਪਹਿਲਾਂ ਤਾਂ ਜੈ ਸ਼ੰਕਰ ਜੀ, ਜੈ ਸ਼੍ਰੀ ਸ਼ਾਮ ਜੀ। ਮੈਂ ਤੁਹਾਡਾ ਸਾਰਿਆਂ ਦਾ ਆਪਣਾ ਨੀਰਜ ਯੰਕੀ। ਅੱਜ ਬਾਬਾ ਬਰਫਾਨੀ ਯੂਥ ਕਲੱਬ ਦੇ ਵੱਲੋਂ ਦੂਸਰਾ ਵਿਸ਼ਾਲ ਮੂਰਤੀ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ, ਜੋ ਕਿ ਲੁਧਿਆਣਾ ਸ਼ਹਿਰ ਦੀ ਪਵਿੱਤਰ ਸਥਾਨ ਦੇ ਉੱਤੇ ਸ਼੍ਰੀ ਪ੍ਰਾਚੀਨ ਵੈਸ਼ਨੋ ਹਾਥੀ ਵਾਲਾ ਮੰਦਿਰ ਦੇ ਵਿੱਚ ਮਨਾਇਆ ਜਾ ਰਿਹਾ। ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ, ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਦੇ ਨਾਲ, ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ। ਔਰ ਮੈਂ ਸਾਰੇ ਭਗਤਾਂ ਨੂੰ ਇਹੀ ਅਰਦਾਸ ਕਰਾਂਗਾ ਔਰ ਇਹੀ ਇਹਨਾਂ ਨੂੰ ਕਹੂੰਗਾ, ਲੁਧਿਆਣਾ ਸ਼ਹਿਰ ਵਾਸੀਆਂ ਨੂੰ, ਆਓ ਆਪਾਂ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਆਪਣੀ ਜ਼ਿੰਦਗੀ ਨੂੰ ਸਫਲ ਕਰੀਏ।
ਕੌਣ ਕੌਣ ਆਇਆ, ਕੌਣ ਕੌਣ ਗਾਨ ਕਰਨ ਆਇਆ, ਕਿਹੜੇ ਕਿਹੜੇ ਮੁੱਖ ਸ਼ਖਸੀਅਤਾਂ ਆਈਆਂ?
ਅੱਜ ਸਾਡੇ ਵਿੱਚ ਮੁੱਖ ਮਹਿਮਾਨ ਪਾਰਲੀਮੈਂਟ ਤੋਂ ਡਾਕਟਰ ਸਾਜਨ ਸ਼ਰਮਾ ਜੀ ਆਏ ਸੀਗੇ, ਸਾਡੇ ਅਸ਼ੋਕ ਪ੍ਰੈਸ਼ਰ ਪੱਪੀ ਜੀ ਆਏ ਸੀਗੇ, ਅਲੱਗ-ਅਲੱਗ ਸੰਸਥਾਵਾਂ ਵੀ ਆਈਆਂ ਨੇ ਔਰ ਸਾਡੇ ਗਾਇਕ ਜਿਹੜੇ ਸਮਰਾਟ ਕੁਮਾਰ ਗੌਰਵ ਜੀ ਹੈ, ਉਹ ਭਜਨ ਕਰ ਰਹੇ ਨੇ ਗਾਇਕ। ਬਾਕੀ ਮੈਂ ਫਿਰ ਇੱਕ ਵਾਰ ਫਿਰ ਸਾਰੇ ਲੁਧਿਆਣਾ ਵਾਸੀਆਂ ਨੂੰ ਕਹੂੰਗਾ ਵੀ ਆਓ, ਬਾਬਾ ਜੀ ਦਾ ਆਸ਼ੀਰਵਾਦ ਲਈਏ ਤੇ ਆਪਣੀ ਜ਼ਿੰਦਗੀ ਸਫਲ ਕਰੀਏ।
ਕਿੱਦਾਂ ਲੱਗ ਰਿਹਾ ਕਿ ਇਹ ਨੌਜਵਾਨ ਪੀੜ੍ਹੀ ਵੀ ਆਈ ਹੈ, ਧਾਰਮਿਕ ਆਯੋਜਨ 'ਚ ਹਿੱਸਾ ਲੈ ਰਹੀ ਹੈ?
ਦੇਖੋ ਜੀ, ਮੈਂ ਅੱਜ ਇੱਕੋ ਹੀ ਗੱਲ ਕਹਾਂਗਾ, ਅੱਜ ਜੇ ਮੈਂ ਖੜ੍ਹਾ ਤੇ ਆਪਣੇ ਫਾਦਰ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਖੜ੍ਹਾ, ਜੋ ਇਸ ਦੁਨੀਆ 'ਤੇ ਹੁਣ ਨਹੀਂ ਰਹੇ। ਪਿਛਲੇ ਸਾਲ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਇਹ ਮੂਰਤੀ ਸਥਾਪਨਾ ਹੋਈ ਸੀ ਤੇ ਅੱਜ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਉਹਨਾਂ ਦੀ ਦਿਖਾਏ ਰਸਤਿਆਂ ਦੇ ਉੱਤੇ ਚੱਲ ਰਹੇ ਹਾਂ ਤੇ ਉਹਨਾਂ ਦੇ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਉਹਨੂੰ ਨਿਭਾ ਰਹੇ ਹਾਂ।